ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਮੇਰੇ ਚੈਨਲ punjabi zaika ਤੇ ਸਵਾਗਤ ਹੈ। ਸੋ ਅੱਜ ਆਪਾਂ ਬਣਾਵਾਂਗੇ ਬੱਚਿਆਂ ਤੇ ਬੜਿਆਂ ਦੀ ਸਭ ਦੀ ਮਨਪਸੰਦ ਖੀਰ। ਇਹ ਬਹੁਤ ਹੀ ਸਵਾਦ ਅਸੀਂ ਘਰੇ ਬਣਾ ਕੇ ਤਿਆਰ ਕਰਾਂਗੇ ਤੇ ਜਿਨ੍ਹਾਂ ਨੂੰ ਖੀਰ ਬਣਾਉਣੀ ਬਿਲਕੁਲ ਵੀ ਨਹੀਂ ਆਉਂਦੀ, ਅਗਰ ਤੁਸੀਂ ਇੱਕ ਵਾਰ ਮੇਰੀ ਆਹ ਵਾਲੀ ਰੈਸਪੀ ਵੇਖ ਲਓਗੇ, ਤੁਹਾਨੂੰ ਖੀਰ ਬਣਾਉਣੀ ਆ ਜਾਵੇਗੀ ਤੇ ਤੁਸੀਂ ਜਦੋਂ ਵੀ ਖੀਰ ਬਣਾਓਗੇ, ਤੁਹਾਡੀ ਹਮੇਸ਼ਾ ਖੀਰ ਪਰਫੈਕਟ ਬਣੇਗੀ, ਮਿੱਠਾ ਵੀ ਹਮੇਸ਼ਾ ਤੁਸੀਂ ਪਰਫੈਕਟ ਪਾਓਗੇ। ਚਲੋ ਹੁਣ ਅਸੀਂ ਬਹੁਤੀ ਦੇਰ ਨਾ ਕਰਦੇ ਹੋਏ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਖੀਰ ਬਣਾਉਣ ਲਈ ਸਭ ਤੋਂ ਪਹਿਲਾਂ ਮੈਂ ਇੱਥੇ ਲਿੱਤਾ ਹੈ ਰੋ ਮਿਲਕ, ਗਰਮ ਨਹੀਂ ਕੀਤਾ ਹੋਇਆ, ਕੱਚਾ ਦੁੱਧ ਅਸੀਂ ਲਿੱਤਾ ਹੈ। ਇੱਥੇ ਮੈਂ ਦੁੱਧ ਲਿਆ ਹੈ 2.5 ਲੀਟਰ ਤੇ ਹੁਣ ਅਸੀਂ ਦੁੱਧ ਨੂੰ ਕਰਨਾ ਹੈ ਗਰਮ। ਇਸ ਲਈ ਮੈਂ ਗੈਸ ਦੀ ਫਲੇਮ ਕਰਤੀ ਔਨ। ਇਸ ਟਾਈਮ ਮੈਂ ਗੈਸ ਦੀ ਫਲੇਮ ਹੈ ਜਿਹੜੀ ਹਾਈ ਤੇ ਰੱਖੀ ਹੋਈ ਹੈ। ਜਦੋਂ ਤੱਕ ਇਸ ਨੂੰ ਬੋਇਲ ਨਹੀਂ ਆ ਜਾਂਦਾ, ਉਦੋਂ ਤੱਕ ਅਸੀਂ ਇਸ ਨੂੰ ਗਰਮ ਕਰ ਲਵਾਂਗੇ। ਤੇ ਨਾਲ ਹੀ ਅਸੀਂ ਇੱਧਰ ਲਿੱਤੇ ਆ ਚਾਵਲ। ਚਾਵਲ ਮੈਂ ਇੱਕ ਛੋਟੀ ਕੌਲੀ ਲਿੱਤੀ ਹੈ, ਤੁਸੀਂ ਕੋਈ ਵੀ ਕੱਪ ਵਗੈਰਾ ਨਾਪ ਲੈ ਸਕਦੇ ਹੋ, ਪਰ ਮੈਂ ਇੱਕ ਛੋਟੀ ਕੌਲੀ ਜਿਹੜੀ ਆਮ ਸਬਜ਼ੀ ਵਗੈਰਾ ਦੀ ਹੁੰਦੀ ਉਹ ਲਈ ਹੈ। ਤੇ ਹੁਣ ਅਸੀਂ ਇਹਨਾਂ ਚਾਵਲਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ। ਤੁਸੀਂ ਵੇਖ ਸਕਦੇ ਹੋ, ਅਸੀਂ ਇਹਨਾਂ ਨੂੰ ਉਦੋਂ ਤੱਕ ਵਾਸ਼ ਕਰਨਾ ਹੈ ਜਦ ਤੱਕ ਕਿ ਇਹਦਾ ਜਿਹੜਾ ਪਾਣੀ ਹੈ ਕਲੀਅਰ ਨਹੀਂ ਹੋ ਜਾਂਦਾ। ਇਸ ਸਟੇਜ ਤੱਕ ਅਸੀਂ ਇਹਨਾਂ ਨੂੰ ਵਾਸ਼ ਕਰਾਂਗੇ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਇਸਦਾ ਪਾਣੀ ਕੱਢ ਕੇ ਸਾਈਡ ਤੇ ਰੱਖ ਲਵਾਂਗੇ। ਇੱਧਰ ਹੁਣ ਸਾਡੇ ਜਿਹੜਾ ਦੁੱਧ ਹੈ ਉਹਦੇ ਵਿੱਚ ਬੋਇਲ ਆ ਗਿਆ ਹੈ। ਅਸੀਂ ਦੁੱਧ ਨੂੰ ਚੰਗੀ ਤਰ੍ਹਾਂ ਵਿੱਚ ਹਿਲਾਉਂਦੇ ਵੀ ਰਹਾਂਗੇ ਤਾਂ ਸਾਡਾ ਦੁੱਧ ਉਬਲ ਵੀ ਨਾ ਜਾਵੇ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਾਡੇ ਜਿਹੜੇ ਦੁੱਧ ਨੂੰ ਉਬਾਲ ਆ ਗਿਆ ਹੈ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਚਾਵਲ। ਚਾਵਲ ਨੂੰ ਮੈਂ ਚੰਗੀ ਤਰ੍ਹਾਂ ਪਾਣੀ ਕੱਢ ਕੇ ਐਡ ਕਰ ਰਹੀ ਹਾਂ। ਤੇ ਚਾਵਲ ਮੈਂ ਇੱਥੇ ਸਿੰਪਲ ਬਾਸਮਤੀ ਨਹੀਂ ਲਏ, ਸਿੰਪਲ ਜਿਹੜੇ ਦੂਸਰੇ ਹੁੰਦੇ ਆ ਆਮ ਚਾਵਲ ਪਰਮਲ, ਉਹ ਲਿੱਤੇ ਆ। ਤੇ ਬਹੁਤ ਹੀ ਸਵਾਦ ਇਹਨਾਂ ਨਾਲ ਖੀਰ ਬਣ ਕੇ ਤਿਆਰ ਹੁੰਦੀ ਆ। ਤੁਸੀਂ ਚਾਹੋ ਤਾਂ ਜਿਹੜੇ ਬਾਸਮਤੀ ਚਾਵਲਾਂ ਦਾ ਟੋਟਾ ਹੁੰਦਾ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਇੱਧਰ ਜਦੋਂ ਸਾਡੀ ਖੀਰ ਜਿਹੜੀ ਬਣ ਰਹੀ ਹੈ, ਉਦ ਤੱਕ ਅਸੀਂ ਆਪਣੇ ਡਰਾਈ ਫਰੂਟ ਭਿਓ ਕੇ ਰੱਖ ਲੈਂਦੇ ਹਾਂ। ਇੱਥੇ ਮੈਂ ਥੋੜ੍ਹੀ ਜਿਹੀ ਲਿੱਤੀ ਦਾਖਾਂ, ਦਾਖਾਂ ਦੇ ਵਿੱਚ ਪਾਣੀ ਪਾ ਕੇ ਇਸ ਨੂੰ ਸਾਈਡ 'ਤੇ ਰੱਖ ਦਿੱਤਾ। ਤੇ ਨਾਲ ਹੀ ਅਸੀਂ ਬਦਾਮ ਤੇ ਕਾਜੂ ਕੱਟ ਕੇ ਰੱਖ ਲੈਣੇ ਆ। ਛੋਟੇ ਛੋਟੇ ਪੀਸਿਸ ਅਸੀਂ ਇਸ ਨੂੰ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਕੱਦੂਕਸ ਵੀ ਕਰ ਸਕਦੇ ਹੋ, ਪਰ ਕੱਟੇ ਹੋਏ ਬਹੁਤ ਵਧੀਆ ਲੱਗਦੇ ਖਾਣੇ ਨੂੰ। ਹੁਣ ਤੁਸੀਂ ਵੇਖ ਸਕਦੇ ਹੋ, ਮੈਂ ਆਪਣੇ ਕਾਜੂ ਤੇ ਬਦਾਮ ਦੋਨੋਂ ਨੂੰ ਕੱਟ ਕੇ ਸਾਈਡ ਤੇ ਰੱਖ ਦਿੱਤਾ। ਹੁਣ ਜਿਵੇਂ ਕਿ ਤੁਸੀਂ ਵੇਖ ਸਕਦੇ ਹੋ, ਸਾਡੇ ਦੁੱਧ ਨੂੰ ਉਬਾਲ ਆਣੇ ਸ਼ੁਰੂ ਹੋ ਗਏ ਆ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਣੀ ਆ ਮੀਡੀਅਮ ਟੂ ਲੋ ਤੇ। ਤੇ ਇਸ ਨੂੰ ਵਿੱਚ ਵਿੱਚ ਅਸੀਂ ਚੰਗੀ ਤਰ੍ਹਾਂ ਹਿਲਾਉਂਦੇ ਵੀ ਰਹਾਂਗੇ ਤਾਂ ਜੋ ਨੀਚੇ ਸਾਡੇ ਦੁੱਧ ਤਲੇ ਤੇ ਨਾ ਲੱਗ ਜਾਵੇ, ਨਹੀਂ ਤਾਂ ਇਹਦੇ ਵਿੱਚ ਜਲੇ ਦਾ ਟੇਸਟ ਆਉਣ ਲੱਗ ਜਾਂਦਾ ਹੈ। ਤੇ ਢੱਕਣ ਨਾਲ ਅਸੀਂ ਇਸ ਨੂੰ ਸਾਈਡ ਤੋਂ ਢੱਕ ਦੇਵਾਂਗੇ। ਪੂਰਾ ਨਾ ਢੱਕਿਓ, ਨਹੀਂ ਤਾਂ ਸਾਰਾ ਦੁੱਧ ਉਬਲ ਕੇ ਬਾਹਰ ਨਿਕਲ ਜਾਂਦਾ ਹੈ। ਤੇ ਵਿੱਚ ਵਿੱਚ ਨੂੰ ਅਸੀਂ ਇਸ ਨੂੰ ਚਲਾਉਂਦੇ ਵੀ ਰਹਾਂਗੇ। ਤੇ 20 ਤੋਂ 25 ਮਿੰਟ ਤੱਕ ਅਸੀਂ ਆਪਣੀ ਖੀਰ ਨੂੰ ਚੰਗੀ ਤਰ੍ਹਾਂ ਕਾੜਨਾ ਹੈ। ਤੇ ਇੱਧਰ 4 ਤੋਂ 5 ਮਿੰਟ ਹੋ ਗਏ ਸੀਗੇ, ਮੈਂ ਵਿੱਚ ਨੂੰ ਇਸ ਨੂੰ ਹਿਲਾ ਰਹੀ ਸੀਗੀ। ਤੇ ਸਾਈਡ ਤੋਂ ਜਿਹੜੀ ਮਲਾਈ ਉਹ ਵੀ ਕੱਢ ਕੱਢ ਕੇ ਅਸੀਂ ਵਿੱਚ ਖੀਰ ਦੇ ਪਾਉਂਦੇ ਰਹਾਂਗੇ। ਤੇ ਫੇਰ ਤੋਂ ਅਸੀਂ ਇਸ ਨੂੰ ਢੱਕ ਦੇਣਾ ਹੈ।
ਹੁਣ ਜਿਹੜੇ ਸਾਡੇ ਚਾਵਲ ਹੈ ਚੰਗੀ ਤਰ੍ਹਾਂ ਪੱਕ ਗਏ ਸੀਗੇ, 15 ਮਿੰਟ ਹੋ ਗਏ ਸੀਗੇ। ਤੇ ਹੁਣ ਅਸੀਂ ਇਹਦੇ ਵਿੱਚ ਐਡ ਕਰਨੀ ਹੈ ਚੀਨੀ। ਜਿਹੜੀ ਮੈਂ ਚੀਨੀ ਦੀ ਰੇਸ਼ੋ ਦੱਸ ਰਹੀ ਹਾਂ, ਪਰਫੈਕਟ ਰੇਸ਼ੋ ਹੈ। ਇੱਕ ਕੌਲੀ ਮੈਂ ਚੀਨੀ ਪਾਈ ਹੈ, ਜਿੰਨੀ ਕੌਲੀ ਮੈਂ ਚਾਵਲ ਲਿੱਤੇ ਸੀਗੇ ਉਨੀ ਹੀ ਚੀਨੀ ਪਾਈ ਹੈ। ਚੀਨੀ ਮੈਂ ਬਰੀਕ ਲਿੱਤੀ ਸੀਗੀ ਇੱਥੇ, ਤੁਸੀਂ ਚੀਨੀ ਘੱਟ ਵੱਧ ਆਪਣੇ ਅਕੋਰਡਿੰਗ ਪਾ ਸਕਦੇ ਹੋ। ਇੱਕ ਵਾਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਨਾਲ ਹੀ ਅਸੀਂ ਆਪਣੇ ਐਡ ਕਰ ਦੇਣੇ ਆ ਡਰਾਈ ਫਰੂਟਸ। ਇੱਥੇ ਮੈਂ ਪਾਏ ਕੱਟੇ ਹੋਏ ਬਦਾਮ, ਕਾਜੂ ਤੇ ਭਿਓ ਕੇ ਰੱਖੀ ਹੋਈ ਸੀਗੀ ਜਿਹੜੀ ਦਾਖਾਂ, ਉਹ ਪਾ ਦੇਵਾਂਗੇ ਤੇ ਨਾਲ ਹੀ ਥੋੜ੍ਹੀ ਜਿਹੀ ਪਾ ਦੇਣਾ ਇਹਦੇ ਵਿੱਚ ਇਲਾਇਚੀ ਪਾਊਡਰ। ਇਲਾਇਚੀ ਜਿਹੜੇ ਮੈਂ ਬੀਜ ਸੀਗੇ ਉਹੀ ਪਾਏ ਨੇ, ਛਿਲਕਾ ਨਹੀਂ ਉੱਪਰ ਦਾ ਪਾਇਆ। ਤੇ ਇੱਕ ਵਾਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈ। ਵੈਸੇ ਸਾਡੀ ਖੀਰ ਥੋੜ੍ਹੀ ਤਿਆਰ ਹੀ ਹੈ, ਪਰ ਇਸ ਨੂੰ ਅਸੀਂ ਹਜੇ 5 ਮਿੰਟ ਹੋਰ ਪਕਾ ਲਵਾਂਗੇ ਚੰਗੀ ਤਰ੍ਹਾਂ। ਹੁਣ ਤੁਸੀਂ ਵੇਖ ਸਕਦੇ ਹੋ ਸਾਡੀ ਖੀਰ ਦੀ ਥਿਕਨੈਸ, ਖੀਰ ਬਹੁਤ ਸੋਹਣੀ ਗਾੜ੍ਹੀ ਹੋ ਗਈ ਹੈ ਤੇ ਚਾਵਲ ਵੀ ਚੰਗੀ ਤਰ੍ਹਾਂ ਘੁਲ ਗਏ ਨੇ ਦੁੱਧ ਵਿੱਚ। ਹੁਣ ਅਸੀਂ ਆਪਣੀ ਗੈਸ ਦੀ ਫਲੇਮ ਕਰ ਦੇਵਾਂਗੇ ਬੰਦ ਤੇ ਇਸ ਨੂੰ ਅਸੀਂ ਹੁਣ ਥੋੜ੍ਹਾ ਜਿਹਾ ਢੱਕ ਕੇ ਠੰਡਾ ਹੋਣ ਲਈ ਰੱਖ ਦੇਵਾਂਗੇ। ਮੈਨੂੰ ਠੰਡੀ ਖੀਰ ਖਾਣੀ ਪਸੰਦ ਹੈ, ਇਸ ਲਈ ਮੈਂ ਠੰਡੀ ਹੋਈ ਵੀ ਸਰਵ ਕਰਾਂਗੀ। ਹੁਣ ਤੁਸੀਂ ਵੇਖ ਸਕਦੇ ਹੋ ਖੀਰ ਸਾਡੀ ਥੋੜ੍ਹੀ ਠੰਡੀ ਹੋ ਗਈ ਸੀਗੀ ਤੇ ਇਸ ਦਾ ਤੁਸੀਂ ਉੱਪਰ ਵਾਲਾ ਟੈਕਸਚਰ ਵੀ ਦੇਖ ਸਕਦੇ ਹੋ, ਕਿੰਨੀ ਸੋਹਣੀ ਖੀਰ ਸਾਡੀ ਬਣ ਕੇ ਤਿਆਰ ਹੋਈ ਹੈ ਤੇ ਦੇਖਣ ਨੂੰ ਵੀ ਬਹੁਤ ਹੀ ਟੈਂਪਟਿੰਗ ਲੱਗ ਰਹੀ ਹੈ। ਬਿਨਾਂ ਕੇਸਰ ਤੋਂ ਅਸੀਂ ਇਹ ਖੀਰ ਤਿਆਰ ਕੀਤੀ ਹੈ ਤੇ ਕਲਰ ਵੀ ਇਸਦਾ ਬਹੁਤ ਹੀ ਵਧੀਆ ਆਇਆ ਹੈ। ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਪਾ ਕੇ ਸਰਵ ਕਰਾਂਗੇ। ਜਿਨ੍ਹਾਂ ਨੂੰ ਖੀਰ ਬਿਲਕੁਲ ਵੀ ਨਹੀਂ ਬਣਾਉਣੀ ਆਉਂਦੀ, ਅਗਰ ਤੁਸੀਂ ਆਹ ਵਾਲੀ ਰੈਸਪੀ ਮੇਰੀ ਫੋਲੋ ਕਰੋਗੇ ਤਾਂ ਤੁਹਾਡੀ ਖੀਰ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਵੇਗੀ। ਅਗਰ ਤੁਹਾਨੂੰ ਮੇਰੀ ਰੈਸਪੀਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਇੱਥੇ ਉੱਪਰ ਤੇ ਮੈਂ ਥੋੜ੍ਹੀ ਜਿਹੀ ਹੋਰ ਡਰਾਈ ਫਰੂਟ ਨਾਲ ਇਸ ਨੂੰ ਸਰਵ ਕੀਤਾ ਸੀਗਾ ਤੇ ਨਾਲ ਮੈਂ ਬਣਾਏ ਸੀਗੇ ਮਾਲਪੂਏ, ਛੋਟੇ ਛੋਟੇ ਮਾਲਪੂਏ ਬਣਾਏ ਸੀ ਪੈਨਕੇਕ ਵਰਗੇ, ਕਿਉਂਕਿ ਮੇਰੀ ਬੇਟੀ ਨੂੰ ਇੱਦਾਂ ਦੇ ਮਾਲਪੂਏ ਖਾਣੇ ਬਹੁਤ ਵਧੀਆ ਲੱਗਦੇ ਨੇ, ਇਸ ਲਈ ਮੈਂ ਉਸ ਲਈ ਬਣਾ ਰਹੀ ਹਾਂ ਤੇ ਉਸਨੂੰ ਇਹ ਬਹੁਤ ਹੀ ਸਵਾਦ ਲੱਗੇ ਸੀਗੇ। ਅਗਰ ਤੁਸੀਂ ਮਾਲਪੂਏ ਦੀ ਰੈਸਪੀ ਚਾਹੁੰਦੇ ਹੋ ਤਾਂ ਮੈਂ ਉਹ ਵੀ ਪਾਵਾਂਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਹੁਣ ਆਪਾਂ ਮਿਲਦੇ ਹਾਂ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਾਡੀ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ। Bye bye.